ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ! ਪੱਕੇ ਰੋਜ਼ਗਾਰ ਦਾ ਪ੍ਰਬੰਧ।
ਪੈਨਸ਼ਨਰ ਐਸੋਸੀਏਸ਼ਨ ਮੰਡਲ ਫਗਵਾੜਾ ਦੀ ਜ਼ਰੂਰੀ ਮੀਟਿੰਗ ਧਨੀ ਰਾਮ ਦੀ ਪ੍ਰਧਾਨਗੀ ਹੇਠ ਕੀਤੀ ਗਈ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 1 ਜੁਲਾਈ ਨੂੰ ਕਬਾਨਾ ਹੋਟਲ ਵਿੱਚ ਵਿਖੇ ਪੰਜਾਬ ਦੇ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਨਾਲ ਮੀਟਿੰਗ ਕੀਤੀ ਗਈ, ਕਿਉਂਕਿ ਜਲੰਧਰ ਦੀ ਜਿਮਨੀ ਚੋਣ 10 ਜੁਲਾਈ ਨੂੰ ਹੋਣੀ ਸੀ ਤੇ 6 ਜੁਲਾਈ ਨੂੰ ਸਾਂਝੇ ਫਰੰਟ ਅਤੇ ਭਰਾਤਰੀ ਜਥੇਬੰਦੀਆਂ ਵੱਲੋਂ ਜਲੰਧਰ ਵਿਖੇ ਝੰਡਾ ਮਾਰਚ ਕਰਨਾ ਸੀ। ਇਸ ਲਈ ਮੁੱਖ ਮੰਤਰੀ ਨੇ ਮੀਟਿੰਗ ਕੀਤੀ ਤੇ ਕਿਹਾ ਕਿ ਤੁਹਾਡੀਆਂ ਮੰਗਾਂ ਜਾਇਜ਼ ਹਨ, ਪਰ ਉਹਨਾਂ ਨੂੰ ਮੰਨਿਆ ਨਹੀਂ ਗਿਆ। ਇਸੇ ਤਰ੍ਹਾਂ ਕਈ ਵਾਰ ਮੀਟਿੰਗਾਂ ਦਾ ਭਰੋਸਾ ਦੇ ਕੇ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਹੈ, ਜਿਸ ਕਾਰਨ ਮੁਲਾਜ਼ਮਾਂ ਅਤੇ ਪੈਨਸ਼ਨਰ ਐਸੋਸੀਏਸ਼ਨ ਦੇ ਮੈਂਬਰਾਂ ਵਿੱਚ ਪੂਰਾ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਬੁਲਾਰਿਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਮੁੱਖ ਮੰਤਰੀ ਹੀ ਝੂਠ ਬੋਲ ਕੇ ਰਾਜ ਕਰਦਾ ਹੋਵੇ, ਫਿਰ ਵਿਸ਼ਵਾਸ ਕਿਸ ਤੇ ਕੀਤਾ ਜਾ ਸਕਦਾ ਹੈ? ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦਾ ਸੂਬਾ ਸਰਕਾਰ ਤੋਂ ਵਿਸ਼ਵਾਸ ਉੱਠ ਗਿਆ ਹੈ। ਹੁਣ ਪੰਜਾਬ ਪੈਨਸ਼ਨਰ ਮੁਲਾਜ਼ਮ ਸਾਂਝਾ ਫਰੰਟ ਵੱਲੋਂ 6 ਅਗਸਤ ਨੂੰ ਪੂਰੇ ਪੰਜਾਬ ਅੰਦਰ ਸੂਬਾ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਹਨ ਅਤੇ ਝੂਠੇ ਲਾਰਿਆਂ ਦੀਆਂ ਪੰਡਾਂ ਸਾੜੀਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਸਮੂਹ ਮੁਲਾਜ਼ਮਾਂ ਨੇ ਫਗਵਾੜਾ ਮਾਡਲ ਟਾਊਨ ਵਿਖੇ ਬਿਜਲੀ ਘਰ ਦੇ ਸਾਹਮਣੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਅਤੇ ਝੂਠਾਂ ਦੀ ਪੰਡ ਨੂੰ ਅੱਗ ਲਾਈ। ਇਸ ਮੌਕੇ ਸੂਬੇ ਦੇ ਮੀਤ ਪ੍ਰਧਾਨ ਅਤੇ ਸ਼੍ਰੀ ਰਾਮ ਜੱਗੀ ਅਤੇ ਸਰਕਲ ਜਲੰਧਰ ਦੇ ਪ੍ਰਧਾਨ ਵਿਸ਼ੇਸ਼ ਤੌਰ ਤੇ ਮੀਟਿੰਗ ਵਿੱਚ ਸ਼ਾਮਿਲ ਹੋਏ ਅਤੇ ਪੈਨਸ਼ਨਰਾਂ ਦੀਆਂ ਜਾਇਜ਼ ਮੰਗਾਂ, ਜਿਵੇਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ 259 ਦਾ ਫੈਕਟਰ, 1/1/2016 ਤੋਂ ਡੀਏ ਦਾ ਬਕਾਇਆ ਤੇ ਪੈਂਡਿੰਗ ਪਈਆਂ ਕਿਸ਼ਤਾਂ ਦਿੱਤੀਆਂ ਜਾਣ, ਮੈਡੀਕਲ ਕੈਸ਼ਲੈਸ ਸਕੀਮ ਦੁਬਾਰਾ ਸ਼ੁਰੂ ਕੀਤੀ ਜਾਵੇ, ਮੈਡੀਕਲ ਭੱਤਾ ਵਧਾਇਆ ਜਾਵੇ, 23 ਸਾਲਾ ਲਾਭ ਬਿਨਾਂ ਭੇਦਭਾਵ ਸਭ ਨੂੰ ਬਰਾਬਰ ਦਿੱਤਾ ਜਾਵੇ, 200 ਰੁਪਏ ਪ੍ਰਤੀ ਮਹੀਨਾ ਜਜ਼ੀਆ ਟੈਕਸ ਕਟੌਤੀ ਬੰਦ ਕੀਤੀ ਜਾਵੇ। ਜਿਹੜੀਆਂ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗਾਂ ਦੌਰਾਨ ਸਾਂਝੀਆਂ ਕੀਤੀਆਂ ਗਈਆਂ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਸਾਂਝੇ ਫਰੰਟ ਦੀ ਮੀਟਿੰਗ 10 ਅਗਸਤ ਨੂੰ ਲੁਧਿਆਣਾ ਵਿਖੇ ਕੀਤੀ ਜਾਵੇਗੀ ਅਤੇ ਸੰਘਰਸ਼ ਦੀ ਰੂਪਰੇਖਾ ਤਿਆਰ ਕਰਕੇ ਸੂਬਾ ਸਰਕਾਰ ਦਾ ਡਟ ਕੇ ਸੰਘਰਸ਼ ਕੀਤਾ ਜਾਵੇਗਾ। ਹੋਰ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਫੇਸਬੁੱਕ ਪੇਜ starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਪੂਰੀ ਖਬਰ।
ਮੈਂ ਸ਼੍ਰੀ ਰਾਮ ਜੱਗੀ, ਸਰਕਲ ਪ੍ਰਧਾਨ ਜਲੰਧਰ ਤੇ ਮੀਤ ਪ੍ਰਧਾਨ ਪੰਜਾਬ ਪਾਵਰਕਾਮ ਪੈਨਸ਼ਨਰ ਐਸੋਸੀਏਸ਼ਨ, ਅੱਜ ਦੀ ਇਸ ਪੁਤਲਾ ਫੂਕ ਰੈਲੀ ਜਿਹੜੀ ਕੀਤੀ, ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹਨੇ ਸਾਨੂੰ ਪੱਛਮੀ ਹਲਕਾ ਜਲੰਧਰ ਦੀ ਜਿਮਨੀ ਚੋਣ ਤੋਂ ਪਹਿਲਾਂ 1 ਜੁਲਾਈ ਨੂੰ ਮੀਟਿੰਗ ਦਿੱਤੀ ਸੀ ਵੀ ਮੈਂ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਇਹਨੂੰ ਜਾਇਜ਼ ਸਮਝਦਾ ਤੇ ਇਹ ਮੰਗਾਂ ਦਾ ਹੱਲ ਮੈਂ ਛੇਤੀ ਕਰਨਾ ਚਾਹੁੰਦਾ ਹਾਂ, ਪਰ ਚੋਣ ਜਾਬਤਾ ਲੱਗਾ ਹੋਇਆ, ਇਸ ਕਰਕੇ ਮੈਂ ਇਸ ਵੇਲੇ ਕੋਈ ਐਲਾਨ ਨਹੀਂ ਕਰ ਸਕਦਾ। ਤੇ 25 ਜੁਲਾਈ ਨੂੰ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਜਿਹੜਾ, ਉਹਦੇ ਨਾਲ ਮੀਟਿੰਗ 25 ਜੁਲਾਈ ਨੂੰ ਕੀਤੀ ਜਾਊਗੀ। ਉਹਦੇ ਵਿੱਚ ਡਿਟੇਲ ਦੇ ਵਿੱਚ ਮੈਂ ਤੁਹਾਡੀਆਂ ਸਾਰੀਆਂ ਮੰਗਾਂ ਨੂੰ ਸੁਣ ਕੇ ਤੇ ਉਸ ਦਿਨ ਮੈਂ ਜੋ ਵੀ ਐਲਾਨ ਕਰ ਸਕਦਾ ਤੇ ਮੈਂ ਵਾਅਦਾ ਕਰਦਾ। ਤਾਂ 25 ਜੁਲਾਈ ਉਹ ਵੀ ਬੀਤ ਗਈ, ਪਰ ਮੁੱਖ ਮੰਤਰੀ ਨੇ ਮੀਟਿੰਗ ਨਹੀਂ ਦਿੱਤੀ। ਤਾਂ ਫਿਰ ਮੈਸੇਜ ਆ ਗਿਆ ਵੀ ਮੀਟਿੰਗ ਜਿਹੜੀ ਹੈ ਹੁਣ 2 ਅਗਸਤ ਨੂੰ ਕੀਤੀ ਜਾਊਗੀ। 2 ਅਗਸਤ ਨੂੰ ਵੀ ਮੀਟਿੰਗ ਨਹੀਂ ਕੀਤੀ ਗਈ। ਹੁਣ ਫਿਰ ਮੈਸੇਜ ਭੇਜ ਦਿੱਤਾ ਪੰਜਾਬ ਸਰਕਾਰ ਵੱਲੋਂ ਵੀ ਮੀਟਿੰਗ ਜਿਹੜੀ ਹੈ 22 ਅਗਸਤ ਨੂੰ ਕੀਤੀ ਜਾਊਗੀ। ਤਾਂ ਸਾਡਾ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਇਹ ਸਮਝਦਾ ਹੈ ਕਿ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜਿਹੜੀ ਹੈ, ਇਹ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਲਾਰੇ ਲੱਪੇ ਲਾ ਕੇ ਰੱਖਣਾ ਚਾਹੁੰਦੀ ਹੈ, ਇਹ ਕੁਝ ਦੇਣਾ ਨਹੀਂ ਚਾਹੁੰਦੀ, ਜਿਹਦੇ ਕਰਕੇ ਸਾਰੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰਾਂ ਵਿੱਚ ਸਰਕਾਰ ਦੇ ਪ੍ਰਤੀ ਬਹੁਤ ਰੋਸ ਹੈ ਤੇ ਬਹੁਤ ਗੁੱਸਾ ਹੈ। ਇਸ ਕਰਕੇ ਪੰਜਾਬ ਸਾਂਝਾ ਫਰੰਟ ਨੇ ਇਹ ਜਿਹੜਾ ਫੈਸਲਾ ਕੀਤਾ ਵੀ ਪੰਜਾਬ ਸਰਕਾਰ ਦੇ ਤੇ ਝੂਠ ਦੀਆਂ ਪੰਡਾਂ ਦੇ ਇਹਨਾਂ ਦੇ ਪੁਤਲੇ 5 ਤਰੀਕ ਤੇ 6 ਤਰੀਕ ਨੂੰ ਫੂਕੇ ਜਾਣ। ਉਸ ਦੇ ਤਹਿਤ ਫਗਵਾੜਾ ਡਿਵੀਜ਼ਨ ਵੱਲੋਂ ਇਹ ਅੱਜ ਪੁਤਲਾ ਫੂਕ ਰੈਲੀ ਕੀਤੀ ਗਈ ਹੈ, ਇਹਦਾ ਮੁਜ਼ਾਹਰਾ ਕੀਤਾ ਗਿਆ ਤੇ ਪੰਜਾਬ ਸਰਕਾਰ ਦਾ ਸਿਆਪਾ ਕੀਤਾ ਗਿਆ। ਤੇ ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਤੋਂ ਤੇ ਪੰਜਾਬ ਸਰਕਾਰ ਤੋਂ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਸੀਰੀਅਸਲੀ ਵਿਚਾਰਿਆ ਜਾਵੇ ਤੇ ਜਿਹੜੀਆਂ ਮੰਗਾਂ ਸਾਰੀਆਂ ਜਾਇਜ਼ ਆ, ਇਹਨੂੰ ਤੁਰੰਤ ਜਾਰੀ ਕੀਤਾ ਜਾਵੇ, ਲਾਗੂ ਕੀਤਾ ਜਾਵੇ। ਨਹੀਂ ਤਾਂ ਅਸੀਂ 10 ਤਰੀਕ ਨੂੰ ਪੰਜਾਬ ਪੱਧਰ ਤੇ ਚੰਡੀਗੜ੍ਹ ਵਿਖੇ ਅਸੀਂ ਮੀਟਿੰਗ ਕਰ ਰਹੇ ਹਾਂ, ਸੌਰੀ, ਲੁਧਿਆਣਾ ਵਿਖੇ ਮੀਟਿੰਗ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਤਿੱਖਾ ਐਕਸ਼ਨ ਸਰਕਾਰ ਦੇ ਖਿਲਾਫ ਉਹ ਉਲੀਕਾਂਗੇ। ਤਾਂ ਜਿਹੜਾ ਸੰਘਰਸ਼ ਪ੍ਰੋਗਰਾਮ ਦਾ ਜਿਹੜਾ ਸਾਡਾ ਹੋਊਗਾ, ਉਹਦਾ ਸੰਘਰਸ਼ ਦਾ ਸਾਹਮਣਾ ਕਰਨ ਵਾਸਤੇ ਇਹ ਪੰਜਾਬ ਸਰਕਾਰ ਤਿਆਰ ਰਹੇ। ਫਿਰ ਇਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ। ਕਿਤੇ ਪੰਜਾਬ ਸਰਕਾਰ ਭੁਲੇਖੇ 'ਚ ਨਾ ਰਹੇ ਇਹ ਪਹਿਲੀਆਂ ਪਾਰਟੀਆਂ ਸਰਕਾਰਾਂ ਲਾਰੇ ਲੱਪੇ ਨਾਲ ਟਾਈਮ ਲੰਘਾਉਂਦੀਆਂ ਰਹੀਆਂ ਤੇ ਇਹ ਵੀ ਸ਼ਾਇਦ ਇੱਦਾਂ ਟਾਈਮ ਲੰਘਾ ਲਊ। ਇਹ ਮੁਲਾਜ਼ਮ ਤੇ ਪੈਨਸ਼ਨਰ ਤੇ ਜਿਹੜੇ ਲੋਕ ਵਿਰੋਧੀ ਜਿਹੜੀਆਂ ਇਹਨੇ ਨੀਤੀਆਂ, ਇਹਦਾ ਡਟਵਾਂ ਵਿਰੋਧ ਕੀਤਾ ਜਾਊਗਾ।
ਤੇ ਇਹਨਾਂ ਦੇ ਸਰਕਾਰ ਦੇ ਨੱਕ 'ਚ ਦਮ ਕਰਕੇ ਅਸੀਂ ਆਪਣੀਆਂ ਮੰਗਾਂ ਸਰਕਾਰ ਤੋਂ ਮਨਾਵਾਂਗੇ। ਤੇ ਸਾਰੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਅਪੀਲ ਆ ਕਿ ਤਕੜੇ ਹੋ ਕੇ ਸੰਘਰਸ਼, ਤਿੱਖੇ ਸੰਘਰਸ਼ਾਂ ਦੇ ਵਿੱਚ ਹਿੱਸਾ ਲਓ ਤੇ ਪੰਜਾਬ ਸਰਕਾਰ ਨੂੰ ਜਿਹੜਾ ਇਹ ਇੱਕ ਵਾਰੀ ਸਬਕ ਸਿਖਾਓ, ਤਾਂ ਕਿ ਪੰਜਾਬ ਸਰਕਾਰ ਸਾਡੀਆਂ ਜਿਹੜੀਆਂ ਉਹ ਮੰਗਾਂ ਨੂੰ ਪ੍ਰਵਾਨ ਕਰੇ, ਤਾਂ ਹੀ ਗੁੱਸਾ ਸ਼ਾਂਤ ਹੋ ਸਕਦਾ ਹੈ।
ਜਿਹੜਾ ਇੱਕ ਤੁਸੀਂ ਕਿਹਾ ਕਿ ਪੈਨਸ਼ਨਰ ਆ, ਉਹਨਾਂ ਦਾ ਮੁੱਦਾ ਚੱਕ ਕੇ ਅੱਜ ਪੁਤਲਾ ਫੂਕਿਆ ਗਿਆ, ਇਹ ਸੈਂਟਰ ਵੱਲੋਂ ਜਿਹੜੀ ਸਕੀਮ ਆ ਤੇ ਭਗਵੰਤ ਮਾਨ ਕਹਿੰਦਾ ਅਸੀਂ ਪੈਨਸ਼ਨਰ ਨੂੰ ਦੇਵਾਂਗੇ ਜਾਂ ਪੱਕੇ ਕਰਾਂਗੇ, ਇਹ ਸਾਰੇ ਤਾਂ ਕੇਂਦਰ ਦੇ ਮੁੱਦੇ ਆ। ਤੇ ਭਗਵੰਤ ਮਾਨ ਕਿਹੜੇ ਹਿਸਾਬ ਨਾਲ ਕਹਿ ਰਿਹਾ ਕਿ ਮੈਂ ਮੁਲਾਜ਼ਮਾਂ ਨੂੰ ਗੁੰਮਰਾਹ ਕਰ ਰਿਹਾ ਜਾਂ ਕੀ ਕਰ ਰਿਹਾ?
ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਇਹ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਵੀ ਗੁੰਮਰਾਹ ਕਰ ਰਹੀ ਹੈ, ਲੋਕਾਂ ਨੂੰ ਵੀ ਗੁੰਮਰਾਹ ਕਰ ਰਹੀ ਹੈ। ਇਹ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਇਹ ਲੋਕ ਹੀ ਆਪਣੇ ਇਕੱਠ ਦੇ ਨਾਲ ਪੱਕੇ ਕਰਵਾ ਸਕਦੇ ਆ, ਪਰ ਸੈਂਟਰ ਸਰਕਾਰ ਦੀਆਂ ਜਿਹੜੀਆਂ ਨਿੱਜੀਕਰਨ ਦੀਆਂ ਪਾਲਿਸੀਆਂ, ਪ੍ਰਾਈਵੇਟਾਈਜੇਸ਼ਨ ਦੀਆਂ ਪਾਲਿਸੀਆਂ, ਉਹਦੇ ਤਹਿਤ ਠੇਕਾ ਪ੍ਰਣਾਲੀ ਜਿਹੜੀ ਲਾਗੂ ਕੀਤੀ ਗਈ ਆ ਮਹਿਕਮਿਆਂ ਵਿੱਚ, ਇਹ ਠੇਕਾ ਪ੍ਰਣਾਲੀ ਦੇ ਤਹਿਤ ਹੀ ਮੁਲਾਜ਼ਮ ਰੱਖੇ ਜਾਂਦੇ ਆ। ਇਹ ਰੈਗੂਲਰ ਮੁਲਾਜ਼ਮ ਜਿਹੜੇ ਭਰਤੀ ਨਹੀਂ ਕੀਤੀ ਜਾ ਸਕਦੀ। ਪਰ ਜੇ ਇਹ ਭਰਤੀ ਪੱਕੀ ਨਹੀਂ ਕਰਦੇ ਤਾਂ ਲੋਕਾਂ ਦਾ ਜੀਣਾ ਬਹੁਤ ਦੁਰਲੱਭ ਹੋ ਜਾਊਗਾ। ਇਸ ਵੇਲੇ ਵੀ ਜਿਹੜੇ ਇਹ ਠੇਕਾ ਕਾਮੇ ਖੰਭਿਆਂ ਤੇ ਚੜ੍ਹ ਚੜ੍ਹ ਕੇ ਦਿਨ ਰਾਤ 16-16 ਘੰਟੇ ਡਿਊਟੀ ਦੇ ਕੇ ਉੱਪਰ ਹੀ ਮਰ ਜਾਂਦੇ ਆ, ਸੜ ਜਾਂਦੇ ਆ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ, ਉਹਨਾਂ ਨੂੰ 12-14 ਹਜ਼ਾਰ ਰੁਪਈਆ ਦਿੱਤਾ ਜਾਂਦਾ। ਤਾਂ ਇਹ ਠੇਕਾ ਕਾਮੇ ਪੰਜਾਬ ਪੱਧਰ ਤੇ ਆਪਣੀ ਲੜਾਈ ਲੜ ਰਹੇ ਆ, ਤਾਂ ਪੈਨਸ਼ਨਰ ਐਸੋਸੀਏਸ਼ਨ ਸਾਡੀ ਉਹਨਾਂ ਦੀ ਸਪੋਰਟ ਕਰਦੀ ਹੈ, ਉਹਨਾਂ ਦੀ ਸੰਘਰਸ਼ ਦੀ ਹਮਾਇਤ ਕਰਦੀ ਹੈ ਤੇ ਸਰਕਾਰ ਨੂੰ ਅਪੀਲ ਕਰਦੀ ਹੈ ਕਿ ਉਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਕਾਨੂੰਨ ਬਣਾਇਆ ਜਾਵੇ, ਪੰਜਾਬ ਦੇ ਵਿੱਚ ਕਾਨੂੰਨ ਬਣਾ ਕੇ ਉਹਨਾਂ ਨੂੰ ਪੱਕੇ ਕੀਤਾ ਜਾਵੇ ਔਰ ਪੱਕੀਆਂ ਤਨਖਾਹਾਂ ਜਿਹੜੀਆਂ ਰੈਗੂਲਰ ਸਹੂਲਤਾਂ ਉਹ ਦਿੱਤੀਆਂ ਜਾਣ ਤੇ ਪੈਨਸ਼ਨਰਾਂ ਨੂੰ ਜਿਹੜਾ ਲਾਰੇ ਲੱਪੇ ਦੇ ਵਿੱਚ ਰੱਖ ਕੇ ਕੋਈ ਮਹਿੰਗਾਈ ਭੱਤੇ ਦੀਆਂ ਪਿਛਲੇ ਬਕਾਏ ਪਏ ਸਾਡੇ 5.5 ਸਾਲ ਦੇ ਬਕਾਏ ਸਰਕਾਰ ਨੇ ਜਿਹੜੇ ਦਿੱਤੇ ਨਹੀਂ ਸਾਨੂੰ, ਡੀਏ ਦੀਆਂ ਕਿਸ਼ਤਾਂ ਜਿਹੜੀਆਂ ਉਹ 12% ਰਹਿੰਦੀਆਂ, ਉਹ ਨਹੀਂ ਦਿੱਤੀਆਂ ਸਾਨੂੰ, ਕੋਈ ਮਹਿੰਗਾਈ ਜਿਹੜਾ ਸਾਡਾ ਮੈਡੀਕਲ ਭੱਤਾ ਉਹ ਸਾਡਾ 2000 ਅਸੀਂ ਕਿਹਾ ਵੀ ਸਾਡਾ ਦਿੱਤਾ ਜਾਵੇ। ਅੱਜ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਬਿਮਾਰੀਆਂ ਦਾ ਪੂਰਾ ਜ਼ੋਰ ਆ ਤੇ ਸਰਕਾਰ ਜਿਹੜੇ ਹਸਪਤਾਲ ਆ ਅੰਨ੍ਹੀ ਲੁੱਟ ਆ, ਤਾਂ ਇਹਨਾਂ ਪੈਸਿਆਂ ਦੇ ਨਾਲ ਜਿਹੜਾ ਇਲਾਜ ਨਹੀਂ ਹੋ ਸਕਦਾ। ਤੇ ਸਰਕਾਰ ਨੂੰ, ਜੇ ਲੋਕਾਂ ਦੀ ਸਰਕਾਰ ਆ, ਫਿਰ ਲੋਕਾਂ ਦੇ ਦੁੱਖੜੇ ਸਮਝਣੇ ਚਾਹੀਦੇ ਆ ਤੇ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਇਹ ਸਾਡੀ ਅਪੀਲ ਆ ਸਰਕਾਰ ਨੂੰ।